ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਇਤਿਹਾਸ ਦੇ ਨਾਲ ਜੋੜੀਏ। ਜੱਸਾ ਸਿੰਘ ਜੀ ਰਾਮਗੜ੍ਹੀਆ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਅੱਠ ਅਗਸਤ ਅਠਾਰਾਂ ਸੌ ਤਿੰਨ ਵਾਲੇ ਦਿਨ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਸੱਚਖੰਡ ਪਿਆਨਾ ਕਰ ਗਏ। ਆਪ ਜੀ ਤੋਂ ਮਗਰੋਂ ਆਪ ਜੀ ਦਾ ਸੁਪੁੱਤਰ ਸਰਦਾਰ ਜੋਧ ਸਿੰਘ ਰਾਮਗੜ੍ਹੀਆ ਮਿਸਲ ਦਾ ਵਾਰਸ ਬਣਿਆ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੂੰ ਸਿੱਖ ਇਤਿਹਾਸ ਦੇ ਇੱਕ ਅਜਿਹੇ ਨਾਇਕ ਵਜੋਂ ਗਿਣਿਆ ਜਾਂਦਾ ਹੈ, ਜਿਸ ਨੇ ਸਿੱਖਾਂ ਦੀ ਖੇਰੂ ਖੇਰੂ ਹੋ ਚੁੱਕੀ ਤਾਕਤ ਨੂੰ ਨਾ ਸਿਰਫ ਮੁੜ ਤੋਂ ਇਕੱਠਾ ਕੀਤਾ, ਸਗੋਂ ਸਿੱਖ ਕੌਮ ਵਿੱਚ ਇੱਕ ਅਜਿਹਾ ਜੋਸ਼ ਭਰਨ ਦੇ ਲਈ ਸਿੱਖਾਂ ਨੂੰ ਇੱਕ ਨਿਸ਼ਾਨ ਹੇਠ ਇਕੱਠੇ ਕਰਨ ਦੀ ਰਾਜਨੀਤੀ 'ਤੇ ਕੰਮ ਕੀਤਾ। ਇਸ ਏਕੇ ਦਾ ਸਿੱਟਾ ਇਹ ਹੋਇਆ ਕਿ ਸਿੱਖਾਂ ਨੇ ਨਾ ਸਿਰਫ ਪੰਜਾਬ ਲਈ, ਸਗੋਂ ਦਿੱਲੀ ਦੇ ਲਾਲ ਕਿਲ੍ਹੇ 'ਤੇ ਖਾਲਸਾਈ ਪਰਚਮ ਝੁਲਾ ਕੇ ਆਪਣੀ ਹਕੂਮਤ ਸਥਾਪਿਤ ਕੀਤੀ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਜਨਮ ਪੰਜ ਮਈ ਸਤਾਰਾਂ ਸੌ ਤੇਈ ਵਾਲੇ ਦਿਨ ਅੰਮ੍ਰਿਤਸਰ ਦੇ ਲਾਗੇ ਪਿੰਡ ਗੱਗੋ ਬੂਹਾ ਵਿਖੇ ਗਿਆਨੀ ਭਗਵਾਨ ਸਿੰਘ ਈਸੋਗਲ ਦੇ ਗ੍ਰਹਿ ਵਿਖੇ ਹੋਇਆ। ਗਿਆਨੀ ਭਗਵਾਨ ਸਿੰਘ ਲਾਹੌਰ ਦੇ ਲਾਗੇ ਈਸੋਗਿੱਲ ਪਿੰਡ ਦੇ ਰਹਿਣ ਵਾਲੇ ਸਨ। ਗਿਆਨੀ ਭਗਵਾਨ ਸਿੰਘ ਦੇ ਪਿਤਾ ਤੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਦਾਦਾ ਸਰਦਾਰ ਹਰਦਾਸ ਸਿੰਘ ਦਾ ਸੰਬੰਧ ਲਾਹੌਰ ਦੇ ਪਿੰਡ ਸੁਰ ਸਿੰਘ ਨਾਲ ਜੁੜਦਾ ਹੈ। ਸਰਦਾਰ ਹਰਦਾਸ ਸਿੰਘ ਜੀ ਨੇ ਸਾਹਿਬੇ ਕਮਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਅੰਮ੍ਰਿਤ ਦੀ ਪੌਲ ਲਈ ਅਤੇ ਸਿੰਘ ਸਜੇ ਸਨ। ਸਰਦਾਰ ਹਰਦਾਸ ਸਿੰਘ ਸਾਹਿਬ ਪਾਤਸ਼ਾਹ ਜੀ ਦੇ ਲਈ ਹਥਿਆਰ ਬਣਾਇਆ ਕਰਦੇ ਸਨ ਔਰ ਇਸ ਇਤਿਹਾਸ ਦੇ ਵਿੱਚ ਦਰਜ ਵੀ ਹੈ, ਜਿਸ ਨਾਗਣੀ ਬਰਛੀ ਦੇ ਨਾਲ ਗੁਰੂ ਸਾਹਿਬ ਜੀ ਦਾ ਥਾਪੜਾ ਲੈ ਕੇ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਉਤਰੇ ਸਨ, ਸ਼ਰਾਬੀ ਹਾਥੀ ਨੂੰ ਜ਼ਖਮੀ ਕੀਤਾ ਸੀ, ਉਹ ਸਰਦਾਰ ਹਰਦਾਸ ਸਿੰਘ ਹੋਰਾਂ ਦੀ ਹੀ ਕਾਰੀਗਰੀ ਦਾ ਪ੍ਰਤੀਕ ਸੀ, ਅਦਭੁਤ ਨਮੂਨਾ ਸੀ। ਬਾਅਦ ਦੇ ਵਿੱਚ ਆਪ ਜੀ ਬਾਬਾ ਬੰਦਾ ਸਿੰਘ ਜੀ ਦੀ ਫੌਜ ਵਿੱਚ ਸ਼ਾਮਲ ਹੋਏ, ਮੁਗਲ ਫੌਜਾਂ ਨਾਲ ਲੜਾਈ ਲੜੀ ਤੇ ਸਤਾਰਾਂ ਸੌ ਸੋਲਾਂ ਵਿੱਚ ਸ਼ਹਾਦਤ ਪ੍ਰਾਪਤ ਕੀਤੀ।
ਸਰਦਾਰ ਹਰਦਾਸ ਸਿੰਘ ਦੀ ਮੌਤ ਤੋਂ ਬਾਅਦ ਗਿਆਨੀ ਭਗਵਾਨ ਸਿੰਘ ਘਰ ਦੇ ਮੋਢੀ ਬਣੇ। ਗਿਆਨੀ ਭਗਵਾਨ ਸਿੰਘ ਜੀ ਸਿੱਖੀ ਵਿਚਾਰਾਂ ਦੇ ਨਾਲ ਲਬਰੇਜ਼ ਸਨ, ਇਸ ਕਰਕੇ ਉਹਨਾਂ ਨੂੰ ਗਿਆਨੀ ਕਿਹਾ ਜਾਂਦਾ ਸੀ। ਇਸ ਦੇ ਨਾਲ ਹੀ ਗਿਆਨੀ ਭਗਵਾਨ ਸਿੰਘ ਜੀ ਇੱਕ ਬਹਾਦਰ ਯੋਧੇ ਵੀ ਸਨ ਤੇ ਸੰਤ ਸੁਭਾਅ ਦੀ ਬਿਰਤੀ ਵਾਲੇ ਵਿਅਕਤੀ ਵੀ ਸਨ। ਉਹਨਾਂ ਨੂੰ ਸਿੱਖ ਕੌਮ ਦਾ ਪ੍ਰਚਾਰਕ ਹੋਣ ਦਾ ਮਾਣ ਪ੍ਰਾਪਤ ਹੋਇਆ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਪੁਰਖਾਂ ਦਾ ਪਿਛੋਕੜ ਪੰਜਾਬ ਦੇ ਇਤਿਹਾਸਕ ਪਿੰਡ ਸੁਰ ਸਿੰਘ ਨਾਲ ਜੁੜਦਾ ਹੈ। ਇਹ ਪਿੰਡ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਤਹਿਸੀਲ ਪੱਟੀ ਵਿੱਚ ਪੈਂਦਾ ਹੈ, ਜੋ ਕਿ ਇਸ ਵੇਲੇ ਜ਼ਿਲ੍ਹਾ ਤਰਨਤਾਰਨ ਹੈ। ਇਸ ਪਿੰਡ ਨੂੰ ਇਸ ਗੱਲ ਦਾ ਮਾਣ ਹੈ, ਇਹਦੀ ਧਰਤੀ ਨੂੰ ਪੀਰਾਂ ਫਕੀਰਾਂ ਤੇ ਸ਼ਹੀਦਾਂ ਦੀ ਧਰਤੀ ਵਾਲਾ ਪਿੰਡ ਕਿਹਾ ਜਾਂਦਾ ਹੈ। ਇਸ ਧਰਤੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਬਾਬਾ ਬਿਧੀ ਚੰਦ ਤੇ ਗੁਰੂ ਜੀ ਦੇ ਸਮੇਂ ਸਿੱਖਾਂ ਵਿੱਚ ਬਹਾਦਰੀ ਦਾ ਜੋਸ਼ ਭਰਨ ਲਈ ਵਾਰਾਂ ਗਾਉਣ ਵਾਲੇ ਢਾਡੀ ਅਬਦੁੱਲਾ ਤੇ ਨੱਥਾ ਮੱਲ ਦੀ ਜੰਮਣ ਭੂਮੀ ਵੀ ਇਹੀ ਪਿੰਡ ਨੂੰ ਮਾਣ ਹਾਸਲ ਹੈ। ਗਿਆਨੀ ਭਗਵਾਨ ਸਿੰਘ ਜੀ ਜਿੱਥੇ ਆਪਣੇ ਪਿਤਾ ਸਰਦਾਰ ਹਰਦਾਸ ਸਿੰਘ ਦੇ ਨਾਲ ਜੰਗਾਂ ਯੁੱਧਾਂ ਵਿੱਚ ਆਪਣਾ ਹਿੱਸਾ ਪਾਉਂਦੇ ਰਹੇ, ਉੱਥੇ ਆਪ ਜੀ ਸਿੰਘਾਂ ਨੂੰ ਗੁਰਬਾਣੀ ਤੇ ਸਿੱਖ ਇਤਿਹਾਸ ਦੇ ਪਾਠ ਪੜ੍ਹਾਉਂਦੇ ਰਹੇ। ਜੱਸਾ ਸਿੰਘ ਰਾਮਗੜ੍ਹੀਆ ਨੇ ਪਹਿਲੀ ਲੜਾਈ ਚੌਦਾਂ ਸਾਲ ਦੀ ਛੋਟੀ ਉਮਰ ਵਿੱਚ ਆਪਣੇ ਪਿਤਾ ਗਿਆਨੀ ਭਗਵਾਨ ਸਿੰਘ ਦੇ ਨਾਲ ਏਸ਼ੀਆ ਦੇ ਪ੍ਰਸਿੱਧ ਜੇਤੂ ਜਾਬਰ ਨਾਦਰ ਸ਼ਾਹ ਦੀਆਂ ਫੌਜਾਂ ਦੇ ਨਾਲ ਲੜੀ। ਪੱਚੀ ਸਾਲ ਦੀ ਉਮਰੇ ਮਹਾਰਾਜਾ ਜੱਸਾ ਸਿੰਘ ਦਾ ਆਨੰਦ ਕਾਰਜ ਬੀਬੀ ਦਿਆਲ ਕੌਰ ਨਾਲ ਹੋਇਆ। ਆਪ ਜੀ ਦੇ ਗ੍ਰਹਿ ਵਿਖੇ ਦੋ ਸੁਪੁੱਤਰ ਸਰਦਾਰ ਜੋਧ ਸਿੰਘ ਰਾਮਗੜ੍ਹੀਆ ਤੇ ਸਰਦਾਰ ਵੀਰ ਸਿੰਘ ਜੀ ਰਾਮਗੜ੍ਹੀਆ ਪੈਦਾ ਹੋਏ। ਆਪ ਪੰਜ ਭਰਾ ਸਨ, ਸਰਦਾਰ ਜੱਸਾ ਸਿੰਘ ਜੀ, ਸਰਦਾਰ ਜੈ ਸਿੰਘ ਜੀ, ਸਰਦਾਰ ਖੁਸ਼ਹਾਲ ਸਿੰਘ ਜੀ, ਸਰਦਾਰ ਮਾਲੀ ਸਿੰਘ ਤੇ ਸਰਦਾਰ ਤਾਰਾ ਸਿੰਘ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੀ ਯਾਦ ਮਨਾਉਂਦਿਆਂ ਹੋਇਆਂ ਦੋ ਮਹਾਨ ਇਤਿਹਾਸਕ ਘਟਨਾਵਾਂ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਰਾਮਗੜ੍ਹ ਦਾ ਕਿਲ੍ਹਾ ਤੇ ਦੂਜਾ ਸਿੱਖਾਂ ਦਾ ਲਾਲ ਕਿਲ੍ਹੇ ਤੇ ਕੇਸਰੀ ਪਰਚਮ। ਤੀਹ ਮਾਰਚ ਸਤਾਰਾਂ ਸੌ ਸੰਤਾਲੀ ਨੂੰ ਅੰਮ੍ਰਿਤਸਰ ਸ਼ਹਿਰ ਦੀ ਪੂਰਬ ਵਾਲੀ ਬਾਹੀ ਵਿਖੇ ਗੁਰੂ ਕਾ ਚੱਕ ਵਿੱਚ ਰਾਮ ਰੌਣੀ ਕਿਲ੍ਹੇ ਦੀ ਨੀਂਹ ਰੱਖੇ ਜਾਣ ਦਾ ਫੈਸਲਾ ਸੰਨ ਸਤਾਰਾਂ ਸੌ ਸੰਤਾਲੀ ਨੂੰ ਖਾਲਸੇ ਨੇ ਪ੍ਰਗਟ ਦਿਵਸ ਭਾਵ ਵਿਸਾਖੀ ਵਾਲੇ ਦਿਨ ਹੋਇਆ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਾਰੀ ਇਕੱਠ ਹੋਇਆ। ਇਹ ਇਕੱਠ ਉਸ ਵਕਤ ਇਤਿਹਾਸਕ ਹੋ ਨਿਬੜਿਆ ਜਦੋਂ ਇਸ ਇਕੱਠ ਵਿੱਚ ਪੁੱਜੇ ਉੱਘੇ ਸਿੱਖ ਆਗੂਆਂ ਅਤੇ ਸ਼ਖਸੀਅਤਾਂ ਨੇ ਸਰਬ ਸਹਿਮਤੀ ਦੇ ਨਾਲ ਮਤਾ ਪਾਸ ਕੀਤਾ। ਆਪਣੀ ਤਾਕਤ ਨੂੰ ਵਧਾਉਣ ਦੇ ਲਈ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਰਾਖੀ ਲਈ, ਸਿੱਖਾਂ ਦੇ ਬਚਾਓ ਦੇ ਲਈ ਸਾਨੂੰ ਆਪਣੇ ਕਿਲ੍ਹੇ ਉਸਾਰਨੇ ਚਾਹੀਦੇ ਨੇ। ਸਿੱਖਾਂ ਵੱਲੋਂ ਕਿਲ੍ਹਿਆਂ ਦੀ ਘਾਟ ਕਾਰਨ ਹੀ ਜਦੋਂ ਸਿੱਖਾਂ ਦੇ ਪਵਿੱਤਰ ਸਥਾਨਾਂ ਤੇ ਸ਼ਹਿਰਾਂ ਉੱਤੇ ਮੁਗਲਾਂ ਵੱਲੋਂ ਹਮਲੇ ਹੁੰਦੇ ਸਨ, ਤਾਂ ਸਿੰਘਾਂ ਕੋਲ ਆਪਣੇ ਬਚਾਓ ਜਾਂ ਮੁਗਲਾਂ ਦਾ ਮੁਕਾਬਲਾ ਕਰਨ ਦੇ ਲਈ ਕੋਈ ਠੋਸ ਗੜ੍ਹੀ ਜਾਂ ਕਿਲ੍ਹਾ ਨਾ ਹੋਣ ਕਰਕੇ ਸਿੱਖਾਂ ਨੂੰ ਸਾਰਾ ਕੁਝ ਛੱਡ ਛਡਾ ਕੇ ਜੰਗਲਾਂ ਵੱਲ ਨਿਕਲਣਾ ਪੈਂਦਾ ਸੀ, ਇਹਨਾਂ ਜ਼ਾਲਮਾਂ ਦਾ ਟਾਕਰਾ ਕਰਨਾ ਪੈਂਦਾ ਸੀ। ਪਰ ਜਦੋਂ ਉਦੋਂ ਤੱਕ ਕੌਮ ਦਾ ਜਾਨੀ ਤੇ ਮਾਲੀ ਨੁਕਸਾਨ ਬਹੁਤ ਹੋ ਚੁੱਕਾ ਸੀ। ਸੋ ਸਤਾਰਾਂ ਸੌ ਸੰਤਾਲੀ ਦੇ ਇਤਿਹਾਸਕ ਦਿਹਾੜੇ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਦੀ ਰਾਏ ਹੇਠ ਸਰਬਸੰਮਤੀ ਦੇ ਨਾਲ ਫੈਸਲਾ ਹੋਇਆ ਕਿ ਪਹਿਲਾਂ ਕਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਾਵਨ ਧਰਤੀ ਦੇ ਉੱਤੇ ਉਸਾਰਿਆ ਜਾਵੇ। ਤੀਹ ਮਾਰਚ ਸਤਾਰਾਂ ਸੌ ਸੰਤਾਲੀ ਨੂੰ ਅੰਮ੍ਰਿਤਸਰ ਸ਼ਹਿਰ ਦੀ ਪੂਰਬ ਵਾਲੀ ਵਾਹੀ ਵੱਲ ਇੱਕ ਕੱਚੀ ਗੜ੍ਹੀ ਦਾ ਨੀਂਹ ਪੱਥਰ ਰੱਖ ਕੇ ਉਸਾਰੀ ਦਾ ਕੰਮ ਸ਼ੁਰੂ ਕਰ ਦਿੱਤਾ। ਸਿੰਘਾਂ ਵੱਲੋਂ ਕੁਝ ਹੀ ਵਕਤ ਦੇ ਵਿੱਚ ਪੰਜ ਸੌ ਯੋਧਿਆਂ ਦੇ ਰਹਿਣ ਲਈ ਗੜ੍ਹੀ ਤਿਆਰ ਕਰ ਲਈ। ਸ਼ੁਰੂ ਦੇ ਵਿੱਚ ਇਸ ਗੜ੍ਹੀ ਨੂੰ ਵੀ ਕਿਹਾ ਗਿਆ ਕਿ ਗੜ੍ਹੀ ਦਾ ਨਾਮ ਸਾਹਿਬ ਸ੍ਰੀ ਰਾਮਦਾਸ ਜੀ ਦੇ ਪਵਿੱਤਰ ਨਾਮ ਦੇ ਨਾਲ ਰੱਖਿਆ ਗਿਆ। ਇੰਜ ਇਸ ਗੜ੍ਹੀ ਦਾ ਨਾਮ ਰਾਮ ਰੌਣੀ ਰੱਖਿਆ ਗਿਆ। ਸਤਾਰਾਂ ਸੌ ਅਠਤਾਲੀ ਸਾਲ ਦੇ ਦੌਰਾਨ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਉੱਤੇ ਪਹਿਲੀ ਵਾਰ ਹਮਲਾ ਕੀਤਾ ਤਾਂ ਮੋਇਨ ਉਲ ਮੁਲਕ ਦੀ ਕਮਾਨ ਹੇਠ ਦੀਆਂ ਭਾਵ ਮੋਇਨ ਉਲ ਮੁਲਕ ਦੀਆਂ ਫੌਜਾਂ ਨੇ ਮੰਨੂਪੁਰ ਦੇ ਮੁਕਾਮ ਤੇ ਇਸ ਨੂੰ ਭਾਰੀ ਹਾਰ ਦਿੱਤੀ। ਮੀਰ ਮੰਨੂ ਦੇ ਖਿਤਾਬ ਦੇ ਨਾਲ ਪੰਜਾਬ ਦਾ ਗਵਰਨਰ ਬਣਾਇਆ ਗਿਆ। ਮੀਰ ਮੰਨੂ ਸਿੱਖਾਂ ਦੀ ਵਧਦੀ ਤਾਕਤ ਤੋਂ ਪਹਿਲਾਂ ਹੀ ਖੌਫਜ਼ਦਾ ਸੀ, ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਸਿੰਘਾਂ ਵੱਲੋਂ ਰਾਮ ਰੌਣੀ ਦਾ ਕਿਲ੍ਹਾ ਉਸਾਰ ਲਿਆ ਗਿਆ ਹੈ, ਉਹ ਘਬਰਾ ਗਿਆ ਤੇ ਆਪਣੀ ਗੱਦੀ ਨੂੰ ਖਤਰੇ ਵਿੱਚ ਵੇਖ ਕੇ ਉਸਨੇ ਆਪਣੇ ਵਜੂਦ ਨੂੰ ਕਾਇਮ ਰੱਖਣ ਦੇ ਲਈ ਸਿੱਖਾਂ ਨੂੰ ਹੀ ਖਤਮ ਕਰਨ ਦੀ ਯੋਜਨਾ ਬਣਾਈ। ਕਾਨੂੰਨ ਤੇ ਅਮਨ ਕਾਇਮ ਰੱਖਣ ਵਾਸਤੇ ਬਹਾਨੇ ਦੇ ਨਾਲ ਉਹਨਾਂ ਨੇ ਸਿੰਘਾਂ ਦਾ ਕਤਲੇਆਮ ਕਰਨ ਦਾ ਹੁਕਮ ਦਿੱਤਾ। ਇਲਾਕੇ ਵਿੱਚ ਗਸ਼ਤੀ ਫੌਜ ਭੇਜ ਦਿੱਤੀ। ਕੁਝ ਸਿੰਘ ਜਿੱਥੇ ਜੰਗਲਾਂ ਵਿੱਚ ਰੂਪੋਸ਼ ਹੋ ਕੇ ਵਿਚਰ ਰਹੇ ਸਨ, ਉੱਥੇ ਕੁਝ ਚੋਣਵੇਂ ਸਿੱਖ ਯੋਧੇ ਮੀਰ ਮੰਨੂ ਦੀਆਂ ਫੌਜਾਂ ਦਾ ਮੁਕਾਬਲਾ ਕਰਨ ਦੇ ਲਈ ਰਾਮ ਰੌਣੀ ਵਿਖੇ ਇਕੱਠੇ ਹੋ ਗਏ। ਮੀਰ ਮਨੂ ਨੂੰ ਇਸ ਗੱਲ ਦੀ ਖਬਰ ਮਿਲਦੇ ਹੀ ਉਸਨੇ ਆਪਣੀਆਂ ਫੌਜਾਂ ਨੂੰ ਹੁਕਮ ਭੇਜੇ ਕਿ ਰਾਮ ਰੌਣੀ ਕਿਲ੍ਹੇ ਨੂੰ ਘੇਰ ਲਿਆ ਜਾਵੇ। ਦੂਜੇ ਪਾਸੇ ਦੀਨਾ ਬੇਗ ਨੂੰ ਵੀ ਆਪਣੀਆਂ ਫੌਜਾਂ ਨਾਲ ਅੰਮ੍ਰਿਤਸਰ ਸ਼ਹਿਰ ਵਿਖੇ ਪਹੁੰਚਣ ਲਈ ਕਿਹਾ ਗਿਆ। ਇਸ ਵਕਤ ਅਦੀਨਾ ਬੇਗ ਦੀ ਫੌਜ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਆਪਣੀਆਂ ਫੌਜਾਂ ਦੇ ਨਾਲ ਇਹਦੀਆਂ ਫੌਜਾਂ ਵਿੱਚ ਕੰਮ ਕਰਦੇ ਸਨ। ਸੋ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵੀ ਉਸ ਵਕਤ ਅਦੀਨਾ ਬੇਗ ਦੇ ਨਾਲ ਸਨ, ਜਦੋਂ ਰਾਮ ਰੌਣੀ ਨੂੰ ਕਿਲ੍ਹੇ ਕਿਲ੍ਹੇ ਨੂੰ ਘੇਰੇ ਵਿੱਚ ਲਿਆ। ਇਹ ਘੇਰਾ ਤਕਰੀਬਨ ਪੰਜ ਮਹੀਨੇ ਪਿਆ ਰਿਹਾ। ਆਲਮ ਇਹ ਰਿਹਾ ਕਿ ਰਾਮ ਰੌਣੀ ਦੇ ਅੰਦਰ ਸਿੰਘਾਂ ਕੋਲ ਰਾਸ਼ਨ ਤੇ ਹੋਰ ਰੋਜ਼ਾਨਾ ਦੀਆਂ ਲੋੜੀਂਦੀਆਂ ਵਸਤੂਆਂ ਮੁੱਕਣ ਲੱਗੀਆਂ। ਸਿੰਘਾਂ ਨੇ ਮਾੜੀ ਹਾਲਤ ਹੋਣ ਲੱਗ ਪਈ। ਇੰਨੇ ਨੂੰ ਕਿਲ੍ਹੇ ਅੰਦਰਲੇ ਸਿੰਘਾਂ ਨੂੰ ਖਬਰ ਮਿਲੀ ਕਿ ਮੁਗਲ ਫੌਜਾਂ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵੀ ਆਪਣੇ ਸਾਥੀ ਯੋਧਿਆਂ ਦੇ ਨਾਲ ਸ਼ਾਮਲ ਹੈ, ਤਾਂ ਕਿਲ੍ਹੇ ਅੰਦਰੋਂ ਸਿੰਘਾਂ ਨੇ ਜੱਸਾ ਸਿੰਘ ਰਾਮਗੜ੍ਹੀਆ ਨੂੰ ਸੰਦੇਸ਼ਾ ਘੱਲਿਆ ਕਿ ਇਸ ਮੁਸੀਬਤ ਦੀ ਘੜੀ ਵਿੱਚ ਆਪਣੇ ਭਰਾਵਾਂ ਦੀ ਮਦਦ ਕਰਕੇ ਆਪਣਾ ਸਿੱਖੀ ਫਰਜ਼ ਨਿਭਾਵੇ। ਸਿੱਖੀ ਫਰਜ਼ ਦੇ ਵਾਸਤੇ ਵਾਸਤੇ ਦੇ ਨਾਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਮੁਗਲ ਫੌਜਾਂ ਦਾ ਸਾਥ ਛੱਡ ਕੇ ਕਿਲ੍ਹੇ ਅੰਦਰ ਫਸੇ ਸਿੰਘਾਂ ਨੂੰ ਪੈਗਾਮ ਭੇਜਿਆ, ਉਹ ਉਸ ਵਕਤ ਆਪਣੇ ਗੁਰਭਾਈਆਂ ਦੇ ਨਾਲ ਹੈ, ਤੁਸੀਂ ਅੰਦਰੋਂ ਹਮਲਾ ਬੋਲੋ, ਮੈਂ ਬਾਹਰੋਂ ਇਹਨਾਂ ਨੂੰ ਘੇਰਦਾ। ਇੰਜ ਸਿੰਘਾਂ ਦੀਆਂ ਫੌਜਾਂ ਦੇ ਹੌਸਲੇ ਦੁੱਗਣੇ ਹੋ ਗਏ। ਪਰ ਅਸਲ ਦੇ ਵਿੱਚ ਜਿਸ ਵੇਲੇ ਅੰਦਰਲੇ ਸਿੰਘਾਂ ਨੂੰ ਪਤਾ ਲੱਗਾ ਸੀ ਕਿ ਮੁਗਲਾਂ ਦੇ ਨਾਲ ਸਾਡੇ ਸਿੰਘ ਵੀ ਰਲੇ ਨੇ, ਉਸ ਵੇਲੇ ਇੱਕ ਅਰਦਾਸ ਕੀਤੀ ਗਈ। ਪਿਆਰਿਓ, ਅਰਦਾਸ ਇਸ ਤਰੀਕੇ ਨਾਲ ਕੀਤੀ ਗਈ ਕਿ ਹੁਣ ਸਾਡਾ ਟਾਕਰਾ ਕਿਸੇ ਬੇਗਾਨੇ ਦੇ ਨਾਲ ਨਹੀਂ, ਸਾਡਿਆਂ ਆਪਣਿਆਂ ਦੇ ਨਾਲ ਹੈ, ਤੇ ਆਪਣਿਆਂ ਦੇ ਨਾਲ ਤੇ ਫਿਰ ਮਰ ਕੇ ਨਿਬੜੇਗਾ ਨਾ, ਚਾਹੇ ਅਗਲਾ ਮਰ ਜਾਵੇ ਚਾਹੇ ਆਪਾਂ ਮਰ ਜਾਈਏ। ਸੋ ਅਰਦਾਸ ਬੇਨਤੀ ਕਰਕੇ ਜਿਸ ਵੇਲੇ ਜੈਕਾਰੇ ਛੱਡੇ ਗਏ ਤੇ ਜੱਸਾ ਸਿੰਘ ਰਾਮਗੜ੍ਹੀਆ ਤੱਕ ਇਹ ਜਦੋਂ ਗੱਲ ਦੇ ਜੈਕਾਰਿਆਂ ਦੀ ਆਵਾਜ਼ ਪਹੁੰਚੀ, ਉਸ ਨੂੰ ਸਮਝ ਲੱਗ ਗਈ ਕਿ ਇਹ ਭਰਾ ਮਾਰੂ ਜੰਗ ਦੇ ਵਿੱਚ ਇਹ ਮੁਗਲ ਹਕੂਮਤ ਤੇ ਅਦੀਨਾ ਬੇਗ ਰਲ ਕੇ ਸਾਨੂੰ ਮਰਵਾਉਣਾ ਚਾਹੁੰਦੇ ਨੇ। ਉਹਨਾਂ ਨੇ ਆਪਣੇ ਤੀਰ ਦੇ ਨਾਲ ਚਿੱਠੀ ਲੈ ਕੇ ਅੰਦਰ ਪੈਗਾਮ ਭੇਜਿਆ, ਦਰਵਾਜ਼ਾ ਖੋਲ੍ਹੋ, ਅਸੀਂ ਤੁਹਾਡੇ ਨਾਲ ਹਾਂ। ਸੋ ਸਿੰਘਾਂ ਦੇ ਹੌਸਲੇ ਦੁੱਗਣੇ ਹੋ ਗਏ, ਮੁਗਲ ਫੌਜਾਂ ਦੇ ਹੌਸਲੇ ਪਸਤ ਹੋ ਗਏ। ਇਤਨੇ ਵਿੱਚ ਮੀਰ ਮਨੂ ਨੂੰ ਖਬਰ ਮਿਲੀ ਕਿ ਅਹਿਮਦ ਸ਼ਾਹ ਅਬਦਾਲੀ ਮੁੜ ਹਮਲਾ ਕਰਨ ਦੇ ਲਈ ਕੂਚ ਕਰ ਚੁੱਕਾ ਹੈ।
ਇਸ ਖਬਰ ਦੇ ਨਾਲ ਮੀਰ ਮੰਨੂ ਡਰ ਗਿਆ। ਉਸਨੇ ਸਿੱਖਾਂ ਨਾਲ ਸਮਝੌਤਾ ਕਰਨ ਵਿੱਚ ਖੈਰ ਸਮਝੀ। ਸੋ ਉਸਨੇ ਦੀਵਾਨ ਕੌੜਾ ਮੱਲ, ਜਿਸ ਨੂੰ ਸਿੰਘ ਮਿੱਠਾ ਮੱਲ ਕਹਿੰਦੇ ਸੀ, ਦੇ ਵਿੱਚ ਪੈਣ ਕਰਕੇ ਸਮਝੌਤਾ ਕਰ ਲਿਆ ਤੇ ਰਾਮ ਰੌਣੀ ਦਾ ਘੇਰਾ ਚੁੱਕ ਲਿਆ। ਸਿੱਖ ਸਰਦਾਰਾਂ ਨੇ ਜਿੱਥੇ ਇੰਜ ਜਿੱਤ ਦੀ ਬਹੁਤ ਖੁਸ਼ੀ ਮਨਾਈ, ਉੱਥੇ ਜੱਸਾ ਸਿੰਘ ਰਾਮਗੜ੍ਹੀਆ ਦੀ ਔਖੇ ਵਕਤ ਕੌਮ ਦੀ ਮਦਦ ਕਰਨ ਲਈ ਇਤਨੀ ਪ੍ਰਸ਼ੰਸਾ ਕੀਤੀ ਕਿ ਰਾਮ ਰੌਣੀ ਦੀ ਜਥੇਦਾਰੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੂੰ ਸੌਂਪ ਦਿੱਤੀ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਗੜ੍ਹੀ ਦੀ ਜਥੇਦਾਰੀ ਮਿਲਣ ਤੇ ਬਾਅਦ ਰਾਮ ਰੌਣੀ ਇੱਕ ਵਿਸ਼ਾਲ ਪੱਕੇ ਕਿਲ੍ਹੇ ਦੀ ਸ਼ਕਲ ਵਿੱਚ ਤਬਦੀਲ ਕਰ ਦਿੱਤਾ। ਇਸ ਦਾ ਨਾਮ ਰਾਮਗੜ੍ਹ ਰੱਖ ਦਿੱਤਾ ਹੈ। ਹੁਣ ਦੂਜੀ ਗੱਲ ਦਿੱਲੀ ਦੇ ਲਾਲ ਕਿਲ੍ਹੇ ਤੇ ਕੇਸਰੀ ਪਰਚਮ ਤੇ ਲਹਿਰਾਏ ਜਾਣ ਦੀ। ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਸਮੁੱਚੇ ਦਿੱਲੀ ਸ਼ਹਿਰ ਉੱਪਰ ਫਤਿਹ ਪ੍ਰਾਪਤ ਕਰਨ ਤੋਂ ਬਾਅਦ ਸਿੱਖ ਕੌਮ ਦੇ ਤਿੰਨ ਪ੍ਰਸਿੱਧ ਜਰਨੈਲ ਬਾਬਾ ਬਘੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਸਾਂਝੀ ਕਮਾਂਡ ਹੇਠ ਸਿੱਖ ਫੌਜ ਲਾਲ ਕਿਲ੍ਹੇ ਦੀ ਕੰਧ ਨੂੰ ਪਾੜ ਪਾ ਕੇ ਕਿਲ੍ਹੇ ਦੇ ਅੰਦਰ ਦਾਖਲ ਹੋਣ ਵਿੱਚ ਸਫਲ ਹੋ ਗਈ, ਜਿੱਥੇ ਸਿੰਘਾਂ ਨੇ ਪਾੜ ਪਾ ਕੇ ਇੱਕ ਬਹੁਤ ਵੱਡਾ ਮਘੋਰਾ ਭਾਵ ਮੋਰਾ ਕੀਤਾ। ਉਹ ਥਾਂ ਅੱਜ ਕੱਲ੍ਹ ਮੋਰੀ ਗੇਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇੰਜ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਰਾਮ ਸਿੰਘ ਭੰਗੀ ਵਰਗੇ ਸਿੱਖ ਸਰਦਾਰਾਂ ਦੀ ਆਪਸੀ ਏਕਤਾ ਦੇ ਨਾਲ ਸਿੱਖਾਂ ਨੇ ਲਾਲ ਕਿਲ੍ਹੇ ਤੇ ਕਬਜ਼ਾ ਕੀਤਾ ਤੇ ਦੀਵਾਨੇ ਆਮ ਤੇ ਕਾਬਜ਼ ਹੋ ਗਏ, ਜਿੱਥੇ ਕਦੀ ਮੁਗਲ ਆਪਣੀ ਕਚਹਿਰੀ ਲਗਾਇਆ ਕਰਦੇ ਸਨ। ਤਿੰਨਾਂ ਸਿੱਖ ਜਰਨੈਲਾਂ ਦੀ ਕਮਾਂਡ ਹੇਠ ਹਿੰਦੁਸਤਾਨ ਦੀ ਰਾਜਧਾਨੀ ਦਿੱਲੀ ਤੇ ਲਾਲ ਕਿਲ੍ਹੇ ਦੇ ਉੱਤੇ ਸਿੱਖਾਂ ਨੇ ਸਿੱਖੀ ਦਾ ਪ੍ਰਤੀਕ ਕੇਸਰੀ ਨਿਸ਼ਾਨ ਲਹਿਰਾ ਦਿੱਤਾ ਹੈ। ਇਤਿਹਾਸ ਵਿੱਚ ਇੱਕ ਹੋਰ ਸੁਨਹਿਰੀ ਪੰਨਾ ਜੋੜ ਦਿੱਤਾ। ਦਿੱਲੀ ਵਿੱਚ ਰਾਜ ਕਰਨ ਮਗਰੋਂ ਬਾਬਾ ਬਘੇਲ ਸਿੰਘ ਜੀ ਨੇ ਜਿਹੜਾ ਸਭ ਪਹਿਲਾਂ ਕੰਮ ਕੀਤਾ, ਉਹ ਸਿੱਖ ਇਤਿਹਾਸ ਗੁਰਦੁਆਰਾ ਸਾਹਿਬਾਨਾਂ ਦੀ ਨਿਸ਼ਾਨਦੇਹੀ, ਇਹਨਾਂ ਦਾ ਨਿਰਮਾਣ। ਇਹ ਕੰਮ ਨੂੰ ਮੁਕੰਮਲ ਕਰਨ ਤੋਂ ਬਾਅਦ ਦਸੰਬਰ ਸਤਾਰਾਂ ਸੌ ਤਿਰਾਸੀ ਵਿੱਚ ਜਥੇਦਾਰ ਬਘੇਲ ਸਿੰਘ ਤੇ ਇੱਕ ਸਿੱਖ ਜਰਨੈਲ ਦਿੱਲੀ ਛੱਡ ਕੇ ਚਲੇ ਗਏ। ਜਦੋਂ ਇਹ ਕਹਾਵਤ ਮਸ਼ਹੂਰ ਹੋ ਗਈ, ਦਿੱਲੀ ਅਤੇ ਬਿੱਲੀ ਮਾਰਨੀ ਸਿੱਖਾਂ ਲਈ ਇੱਕ ਬਰਾਬਰ ਹੈ। ਜਦੋਂ ਤਰਨਤਾਰਨ ਸਾਹਿਬ ਦੀ ਘਟਨਾ ਦਾ ਜ਼ਿਕਰ ਆਉਂਦਾ ਹੈ ਤਾਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਦ੍ਰਿੜ ਇਰਾਦੇ ਦੀ ਗੱਲ ਚੇਤੇ ਆਉਂਦੀ ਹੈ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਤਰਨਤਾਰਨ ਸਾਹਿਬ ਵਿਖੇ ਸਰੋਵਰਾਂ ਦੀ ਪਰਕਰਮਾ ਨੂੰ ਪੱਕਿਆਂ ਕਰਨਾ ਸੀ ਤੇ ਇਸ ਲਈ ਇੱਟਾਂ ਤਿਆਰ ਕੀਤੀਆਂ ਗਈਆਂ, ਪਰ ਇਹਨਾਂ ਇੱਟਾਂ ਨੂੰ ਨੂਰਦੀਨ ਦਾ ਪੁੱਤਰ ਅਮੀਰਦੀਨ ਜ਼ਬਰਦਸਤੀ ਚੁੱਕ ਕੇ ਲੈ ਗਿਆ। ਨੂਰਦੀਨ ਵੱਲੋਂ ਉਹਨਾਂ ਦਿਨਾਂ ਵਿੱਚ ਇੱਕ ਸਰਾਂ ਬਣਵਾਈ ਜਾ ਰਹੀ ਸੀ। ਇਹ ਇੱਟਾਂ ਉਸਨੇ ਸਰਾਂ ਵਿੱਚ ਲਗਾ ਦਿੱਤੀਆਂ। ਸਿੱਖਾਂ ਵੱਲੋਂ ਇਸ ਘਟਨਾ ਦਾ ਜ਼ਿਕਰ ਜਦੋਂ ਗੁਰੂ ਸਾਹਿਬ ਪਾਸ ਕੀਤਾ ਗਿਆ ਤਾਂ ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਵਕਤ ਆਉਣ ਤੇ ਇੱਟਾਂ ਮੁੜ ਕੇ ਇਸੇ ਹੀ ਸਰੋਵਰ ਦੀ ਪਰਿਕਰਮਾ ਵਿੱਚ ਲੱਗਣਗੀਆਂ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੇ ਨੂਰਦੀਨ ਦੀ ਸਰਾਂ ਨੂੰ ਢਵਾ ਕੇ ਮੁੜ ਸਰੋਵਰ ਦੀ ਪਰਿਕਰਮਾ ਨੂੰ ਪੱਕਿਆਂ ਕਰਵਾ ਕੇ ਗੁਰੂ ਬਚਨਾਂ ਨੂੰ ਪੂਰਾ ਕੀਤਾ ਤੇ ਸਤਾਰਾਂ ਸੌ ਪਚਵੰਜਾ ਦੇ ਦੌਰਾਨ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਪੂਰਬ ਵੱਲ ਨੂੰ ਰਾਮਗੜ੍ਹੀਆ ਬੁੰਗੇ ਦਾ ਨਿਰਮਾਣ ਕਰਵਾਇਆ। ਜੱਸਾ ਸਿੰਘ ਰਾਮਗੜ੍ਹੀਆ ਨੇ ਉਸ ਸਮੇਂ ਬੁੰਗੇ ਦੇ ਨਿਰਮਾਣ ਤੇ ਦੋ ਲੱਖ ਪਝੱਤਰ ਹਜ਼ਾਰ ਰੁਪਏ ਖਰਚ ਕੀਤੇ। ਸਗੋਂ ਬੁੰਗਰੇ ਦੀ ਵੱਖਰੀ ਤਰਤੀਬ ਹੈ ਜੋ ਅੱਜ ਵੀ ਮਹਾਰਾਜਾ ਸਾਹਿਬ ਦੇ ਰੋਸ਼ਨ ਦਿਮਾਗ ਵੱਲ ਇਸ਼ਾਰਾ ਕਰਦੀ ਹੈ, ਕਿਉਂਕਿ ਬੁੰਗੇ ਦੀਆਂ ਦੋ ਮੰਜ਼ਲਾਂ ਧਰਤੀ ਦੇ ਉੱਪਰ ਤੇ ਤਿੰਨ ਮੰਜ਼ਲਾਂ ਜ਼ਮੀਨ ਦੇ ਹੇਠਾਂ ਨੇ। ਇਸ ਨੂੰ ਅਜੋਕੇ ਆਰਕੀਟੈਕਚਰ ਵਿੱਚ ਹੀ ਸਮਝਣ ਲਈ ਤੇਜ਼ ਦਿਮਾਗ ਦੀ ਲੋੜ ਹੈ। ਰਾਮਗੜ੍ਹੀਆ ਬੁੰਗੇ 'ਚ ਵੜਦਿਆਂ ਸਾਹਮਣੇ ਇਤਿਹਾਸਕ ਸਿਲ ਨਜ਼ਰ ਆਉਂਦੀ ਹੈ, ਜੋ ਦਿੱਲੀ ਫਤਿਹ ਕਰਨ ਮਗਰੋਂ ਲਾਲ ਕਿਲ੍ਹੇ ਤੋਂ ਲਿਆਂਦੀ ਗਈ ਸੀ ਤੇ ਅੱਜ ਵੀ ਦਿੱਲੀ ਫਤਿਹ ਦੀ ਯਾਦ ਕਰਾਉਂਦੀ ਹੈ। ਇਹਦੀ ਲੰਬਾਈ ਛੇ ਫੁੱਟ ਤਿੰਨ ਇੰਚ, ਚੌੜਾਈ ਚਾਰ ਫੁੱਟ ਛੇ ਇੰਚ, ਉਚਾਈ ਨੌ ਇੰਚ ਹੈ। ਇਹ ਉਹ ਸਿਲ ਹੈ ਜਿਸ ਧਰਤੀ ਜਿਸ ਸਿਲ ਰਾਹੀਂ ਉੱਪਰ ਬੈਠ ਕੇ ਸਾਰੇ ਮੁਗਲ ਸਮਰਾਟਾਂ ਦੀ ਤਖਤ ਪੋਜੀ, ਤਾਜ ਪੋਜੀ ਕੀਤੀ ਜਾਂਦੀ ਸੀ। ਸਤਾਰਾਂ ਸੌ ਤਰਿਆਸੀ ਵਿੱਚ ਜੱਸਾ ਸਿੰਘ ਆਹਲੂਵਾਲੀਆ ਦੇ ਦੇਹਾਂਤ ਦੇ ਬਾਅਦ ਜੱਸਾ ਸਿੰਘ ਰਾਮਗੜ੍ਹੀਆ ਨੇ ਪੰਜਾਬ ਵਾਪਸ ਆ ਕੇ ਸ਼ੁਕਰ ਚੱਕੀਆ ਮਿਸਲ ਵੱਲ ਦੋਸਤੀ ਦਾ ਹੱਥ ਵਧਾਇਆ ਤੇ ਦੋਵਾਂ ਮਿਸਲਾਂ ਨੇ ਮਿਲ ਕੇ ਕਨ੍ਹਈਆ ਮਿਸਲ ਦੀ ਤਾਕਤ ਦਾ ਖਾਤਮਾ ਕਰ ਦਿੱਤਾ। ਰਾਮਗੜ੍ਹੀਆ ਮਿਸਲ ਦੇ ਕੋਲ ਆਪਣੀ ਚੜ੍ਹਤ ਦੇ ਦਿਨਾਂ ਵਿੱਚ ਬਟਾਲਾ, ਕਲਾਨੌਰ, ਦੀਨਾ ਨਗਰ, ਹਰਗੋਬਿੰਦ ਸਾਹਿਬ, ਸ਼ਾਹਪੁਰ ਕੰਡੀ, ਗੁਰਦਾਸਪੁਰ, ਕਾਦੀਆਂ, ਘੁਮਾਣ, ਮੱਤੇਵਾਲ, ਜਲੰਧਰ, ਉੜਮੁੜ, ਟਾਂਡਾ, ਮਿਆਣੀ, ਗੜ੍ਹਦੀਵਾਲ, ਜਹੂਰਾ ਮਿਸਲ ਦੇ ਕਬਜ਼ੇ ਵਿੱਚ ਸਨ, ਜੋ ਕਿ ਇਹ ਮਿਸਲ ਦਾ ਹਿੱਸਾ ਬਣ ਗਏ ਸਨ। ਇਸ ਤੋਂ ਇਲਾਵਾ ਪਹਾੜੀ ਇਲਾਕਿਆਂ ਵਿੱਚ ਇਸ ਮਿਸਲ ਕੋਲ ਕਾਂਗੜਾ, ਨੂਰਪੁਰ, ਮੰਡੀ ਵੀ ਆ ਗਏ। ਇਸ ਮਹਾਨ ਯੋਧੇ ਜਰਨੈਲ ਨੇ ਚੌਦਾਂ ਵਰ੍ਹਿਆਂ ਦੇ ਆਪਣੇ ਜੰਗੀ ਕਾਰਜਕਾਲ ਦੌਰਾਨ ਅੱਸੀ ਸਾਲ ਦੀ ਉਮਰ ਭੋਗਣ ਤੱਕ ਰੱਜ ਕੇ ਤੇਗ ਵਾਹੀ ਤੇ ਆਖਰੀ ਸਮੇਂ ਵਿੱਚ ਮਹਾਰਾਜਾ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੀ ਲਾਹੌਰ ਤੇ ਕਬਜ਼ਾ ਕਰਨ ਦੀ ਮੁਹਿੰਮ ਵਿੱਚ ਡਟ ਕੇ ਸਾਥ ਦਿੱਤਾ ਤੇ ਮਾ ਪੰਜਾਬ ਵਿੱਚ ਮਹਾਰਾਜ ਦਾ ਰਾਜੇ ਰਣਜੀਤ ਸਿੰਘ ਦਾ ਖਾਲਸਾ ਰਾਜ ਕਾਇਮ ਹੋਇਆ। ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਇਹ ਮਹਾਨ ਯੋਧਾ ਲੋਕਾਂ ਵਿੱਚ ਵਿਸ਼ਵਾਸ ਦਿਲਾ ਕੇ ਤੇ ਆਪਣਾ ਜੰਗੀ ਸੰਤ ਸਿਪਾਹੀ ਵਾਲਾ ਜੀਵਨ ਬਤੀਤ ਕਰਕੇ ਆਪਣੀ ਰਾਜਧਾਨੀ ਸ੍ਰੀ ਹਰਗੋਬਿੰਦ ਸਾਹਿਬ ਤੇ ਦਰਿਆ ਕੰਢੇ, ਦਰਿਆ ਬਿਆਸ ਦੇ ਕੰਢੇ ਅੱਜ ਦੇ ਦਿਨ ਭਾਵ ਅੱਠ ਅਗਸਤ ਅਠਾਰਾਂ ਸੌ ਤਿੰਨ ਨੂੰ ਸੰਸਾਰ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਸੱਚਖੰਡ ਵਾਸੀ ਹੋ ਗਏ, ਸੱਚਖੰਡ ਪਿਆਨਾ ਕਰ ਗਏ। ਆਪ ਜੀ ਤੋਂ ਮਗਰੋਂ ਆਪ ਜੀ ਦੇ ਪੁੱਤਰ ਨੇ ਰਾਮਗੜ੍ਹੀਆ ਮਿਸਲ ਦੀ ਜ਼ਿੰਮੇਵਾਰੀ ਨੂੰ ਸੰਭਾਲਿਆ ਤੇ ਬਾਖੂਬੀ ਨਿਭਾਇਆ। ਇਹ ਸੀ ਜੱਸਾ ਸਿੰਘ ਰਾਮਗੜ੍ਹੀਆ ਦਾ ਇਤਿਹਾਸ। ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਸਾਡੇ YouTube channel Guru ਤੇਰਾਂ T V ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਹੋਈਆਂ ਗਲਤੀਆਂ ਤੇ ਕਮੈਂਟ ਕਰੋ ਤਾਂ ਕਿ ਸਾਨੂੰ ਆਪ ਜੀ ਤੋਂ ਸੇਧ ਮਿਲ ਸਕੇ। ਅਸੀਂ ਵੀ ਇਤਿਹਾਸ ਨਾਲ ਜੁੜੇ ਰਹੀਏ। ਆਪ ਜੀ ਤੇ ਵੀ ਸਤਿਗੁਰੂ ਕਿਰਪਾ ਕਰਨ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦੀ ਸਾਂਝ ਫਤਿਹ ਵਿੱਚ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।